ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। Faridkot police ਪਾਰਟੀ ਨੂੰ ਮਿਲੀ ਕਾਮਯਾਬੀ, ਲੁਟੇਰੇ ਗਿਰੋਹ ਦੇ 5 ਮੈਂਬਰਾਂ ਨੂੰ ਹਥਿਆਰਾਂ ਸਮੇਤ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਸਾਡੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਹਦਾਇਤਾਂ ਤੇ ਅਸੀਂ ਕਾਫੀ ਗਸ਼ਤਾਂ ਵਗੈਰਾ ਵਧਾਈਆਂ ਹੋਈਆਂ ਤੇ ਮਾੜੇ ਅਨਸਰਾਂ ਤੇ ਲਗਾਤਾਰ ਸਾਡੇ ਵੱਲੋਂ ਕਾਰਵਾਈਆਂ ਚੱਲ ਰਹੀਆਂ। ਐਸੇ ਦੀ ਲੜੀ ਵਿੱਚ ਕੱਲ ਥਾਣਾ ਜੈਤੋ ਦੀ ਪੁਲਿਸ ਵੱਲੋਂ ਜਿਹੜੀ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਕੋਟਕਪੂਰਾ ਰੋਡ ਤੇ ਬੇਬਾਦ ਭੱਠਾ ਹੈਗਾ ਇੱਟਾਂ ਦਾ, ਉੱਥੇ ਕੋਈ ਪੰਜ ਲੜਕੇ ਬਹਿ ਕੇ ਕੋਈ ਆਪਦੀ ਪਲੈਨਿੰਗ ਕਰ ਰਹੇ ਸੀਗੇ ਕੋਈ ਵਾਰਦਾਤ ਕਰਨ ਦੀ। ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ, ਉਹਨਾਂ ਪਾਸੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ, ਕੁਹਾੜੀ ਵਗੈਰਾ, ਕਾਪੇ ਵਗੈਰਾ ਸਾਨੂੰ ਬਰਾਮਦ ਹੋਏ। ਇਹਨਾਂ ਨੂੰ ਜਿਹੜਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤਾ, ਇਹਨਾਂ ਤੇ 9 ਮੁਕੱਦਮੇ ਇਹਨਾਂ ਚੋਂ 3 ਜਣਿਆਂ ਤੇ ਪਹਿਲਾਂ ਦਰਜ ਹੈਗੇ ਆ, ਚੋਰੀਆਂ ਦੇ, ਲੁੱਟਾਂ ਖੋਹਾਂ ਦੇ, ਐਕਸਾਈਜ਼ ਐਕਟ ਵਗੈਰਾ ਦੇ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਪਾਇਆ ਗਿਆ। ਬਾਕੀ ਅਸੀਂ ਅੱਜ ਪੁਲਿਸ ਰਿਮਾਂਡ ਲੈ ਕੇ ਉਹਨਾਂ ਤੋਂ ਫਰਦਰ ਅੱਗੇ ਪੁੱਛਗਿੱਛ ਕਰਾਂਗੇ।